ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਕਪੂਤਲਾ ਤੋਂ ਸੰਗਠਨ ਸਕੱਤਰ ਸ਼ੇਰ ਸਿੰਘ ਮਹੀਵਾਲ ਅੱਜ 11ਵੇਂ ਮਹੀਨੇ ਦੀ 18 ਤਰੀਕ ਆ ਔਰ ਗੱਲ ਕਰਨੀ ਆ ਭੈਣ ਕੁਲਵਿੰਦਰ ਕੌਰ ਦੇ ਮਸਲੇ ਤੇ ਵੀ ਜੋ 6ਵੇਂ ਮਹੀਨੇ ਦੀ 6 ਤਰੀਕ ਨੂੰ ਚੰਡੀਗੜ੍ਹ ਰਿਪੋਰਟ ਤੇ ਜਿਹੜੀ ਯਾ ਥੱਪੜ ਘਟਨਾ ਜਿਹੜੀ ਵਾਪਰੀ ਆ ਉਹ ਸਾਰਿਆਂ ਨੂੰ ਪਤਾ ਵੀ ਕਿਉਂ ਵਾਪਰੀ ਆ ਕਾਹਦਾ ਕਰਕੇ ਵਾਪਰੀ ਆ ਉਹ ਦਰਅਸਲ ਕੰਗਣਾ ਦੇ ਥੱਪੜ ਨਹੀਂ ਵੱਜਾ ਉਹ ਸਿਸਟਮ ਦੇ ਥੱਪੜ ਵੱਜਾ ਵਾ ਅਸੀਂ ਪਹਿਲਾਂ ਵੀ ਕਹਿੰਨੇ ਆ ਤੇ ਅੱਜ ਵੀ ਕਹਿੰਨੇ ਆ ਜੇਕਰ ਕਾਨੂੰਨ ਸਾਰਿਆਂ ਵਾਸਤੇ ਇੱਕ ਇੱਕੋ ਤਰ੍ਹਾਂ ਦਾ ਹੋਵੇ ਤੇ ਉਹਦੀਆਂ ਘੜਨਾ ਜਿਹੜੀਆਂ ਵਾ ਨਹੀਂ ਹੋਣਗੀਆਂ ਪਰ ਜਦੋਂ ਕਾਨੂੰਨ ਸਾਡੇ ਵਾਸਤੇ ਹੋ ਰਿਹਾ ਇਹਨਾਂ ਵਾਸਤੇ ਹੋ ਰਿਹਾ ਇਹੋ ਜੀਆਂ ਫਿਰ ਘੜਨਾ ਵਾਪਰਨੀਆਂ ਸੁਭਾਵਿਕ ਆ ਉਸ ਤੋਂ ਬਾਅਦ ਜਿਹੜਾ ਵਾ ਪਾਈ ਦੀ ਜਿਹੜੀ ਪੋਸਟਿੰਗ ਆ ਉਹ ਬੰਗਲੌਰ ਕਰ ਦਿੱਤੀ ਇਹਨਾਂ ਨੂੰ ਨਾਲ ਅਟੈਚ ਕਰਕੇ ਕੁਲਵਿੰਦਰ ਕੌਰ ਨੂੰ ਭੇਜ ਦਿੱਤਾ ਨਕਵਾਰੀ ਜਿਹੜੀ ਉਹ ਚੱਲ ਰਹੀ ਸੀਗੀ ਮੇਰੇ ਤੱਕ ਵੀ ਜਿਹੜੀ ਆ ਉਹ ਨਕਵਾਰੀ ਹੋਈ ਆ ਇੱਥੇ ਨਕਵਾਰੀ ਕਰਕੇ ਜਾਂਦੇ ਰਹੇ ਤੇ ਇਹਨਾਂ ਦੀ ਬੈਕਗ੍ਰਾਉਂਡ ਕੀ ਆ ਜਾਂ ਕਿੱਦਾਂ ਵਾ ਔਰ ਉਸ ਤੋਂ ਬਾਅਦ ਉਹਨਾਂ ਦੀ ਜਿਹੜੀ ਨਕਵਾਰੀ ਆ ਉਹ ਸਾਰੀ ਬੰਗਲੌਰ ਹੋਈ ਆ ਚੱਡੀਗੜ੍ਹ ਤੋਂ ਜਿਹੜਾ ਵਾ ਉੱਤਰਛਾਈ ਜਾਂਦੀ ਰਹੀ ਆ ਨਿੱਕੀ ਵੱਡੀ ਸਾਰੀ ਗਵਾਹ ਜਾਂਦੇ ਰਹੇ ਉਹਦੇ ਵਿੱਚ ਇੱਕ ਗੱਲ ਆਉਂਦੀ ਸੀ ਵੀ ਤੁਸੀਂ ਸੌਰੀ ਕਹਿ ਦੋ। ਕਿਸ ਗੱਲ ਦੀ ਸੌਰੀ ਕਹਿ ਦੀਏ ਭਾਈ? ਅਸੀਂ ਅੱਜ ਵੀ ਕਹਿੰਨੇ ਆ ਨਾ ਤਾਂ ਪਹਿਲਾਂ ਸੌਰੀ ਕਹੀ ਆ ਤੇ ਨਾ ਹੁਣ ਕਹਿਣੀ ਤੇ ਨਾ ਗਾਂ ਕਵਾਂਗੇ। ਦੂਸਰੀ ਪਿੰਕਵਾਰੀ 10 ਤਰੀਕ ਦੀ ਹੋ ਕੇ ਉਤੋਂ ਕੰਪਲੀਟ ਇੱਥੇ ਆ ਗਈ ਆ। ਕੰਗੜਾ ਨੋਟ ਵੱਲੋਂ ਜਿਹੜਾ ਵਾ ਉਹ ਕੋਈ ਵੀ ਜਿਹੜੀ ਆ ਦਰਖਾਸਤ ਨਹੀਂ ਦਿੱਤੀ ਗਈ। ਇਹ ਜੀਨਬ ਜੋ ਵੀ ਆ ਇਹਨਾਂ ਦੇ ਮਹਿਕਮੇ ਵੱਲੋਂ ਸਾਰਾ ਕੁਝ ਕੀਤਾ ਵਾ। ਪਰ ਇੱਥੇ ਜਿਹੜੀ ਗੱਲ ਕਹਿਣਾ ਚਾਹੁੰਦੇ ਆਂ ਵੀ ਜੇ ਤੁਸੀਂ ਇਹ ਸੋਚਿਆ ਵਾ ਵੀ ਇਹਨੂੰ ਠੰਡੇ ਬਸਤੇ ਪਾ ਕੇ ਲੋਕ ਭੁੱਲ ਜਾਣਗੇ ਜਾਂ ਇਹ ਪਰਿਵਾਰ ਭੁੱਲ ਜਾਊਗਾ ਤੇ ਇਹਨਾਂ ਨੂੰ ਡਿਸਮਿਸ ਕਰਕੇ ਘਰੋਂ ਤੋੜ ਦਾਂਗੇ ਇਹ ਬਿਲਕੁਲ ਗਲਤ ਆ ਕੋਈ ਵੀ ਫੈਸਲਾ ਲੈਣ ਤੋਂ ਪਹਿਲਾਂ ਉਹਨਾਂ ਦੀ 16 ਸਾਲ ਦੀ ਸਰਵਿਸ ਉਹਨਾਂ ਦੀ ਪੜ੍ਹਾਈ ਉਹਨਾਂ ਦੀ ਜ਼ਿੰਦਗੀ ਵੀ ਕਿਸ ਤਰ੍ਹਾਂ ਪੜ੍ਹਾਈ ਕੀਤੀ ਆ ਕਿਸ ਤਰ੍ਹਾਂ ਨੌਕਰੀ ਲਈ ਆ ਇਹਦੀ ਵੀ ਨਕਵਾਲੀ ਕਰ ਲੈਣੀ ਚਾਹੀਦੀ ਆ ਤੇ ਦੂਸਰੇ ਬੰਨੇ ਕੰਗਣਾਰ ਨੌ ਦੀ ਵੀ ਜਿਹੜੀ ਆ ਉਹ ਵੀ ਨਕਵਾੜੀ ਕਰ ਲਿਓ ਅਸੀਂ ਐਸਐਸਪੀ ਮੁਹਾਲੀ ਨੂੰ 6ਵੇਂ ਮਹੀਨੇ ਦੀ 9 ਤਰੀਕ ਨੂੰ ਜਿਹੜਾ ਉਹ ਧਰਨਾ ਲਾਇਆ ਸੀ ਉਹਦੇ ਵਿੱਚ ਅੱਠ ਪਰਚੇ ਆ ਪਹਿਲਾਂ ਵੀ ਕੰਗਣਾ ਦੇ ਉੱਪਰ ਉਹ ਕਢਾ ਕੇ ਦਿੱਤੇ ਆ ਮਾਤਲ ਮਹਿੰਦਰ ਕੌਰ ਵੱਲੋਂ ਪੰਜਾਬ ਸਰਕਾਰ ਨੂੰ ਵੀ ਥੋੜੇ ਜਿਹਾ ਕੰਨ ਖੋਲ ਦੀਏ ਇਨਕਲਾਬੀਆਂ ਦੇ ਦੀ ਮਾਤਾ ਮਹਿੰਦਰ ਕੌਰ ਵੱਲੋਂ ਬਠਿੰਡੇ ਅਦਾਲਤ ਦੇ ਵਿੱਚ ਕੇਸ ਦਾਇਰ ਕੀਤਾ ਆ ਉਹਦੀ ਅਜੇ ਤੱਕ ਕੋਈ ਸੁਣਵਾਈ ਨਹੀਂ ਇਸ ਕਰਕੇ ਅਸੀਂ ਆਪਣੇ ਸਾਰੇ ਚਾਹਣ ਵਾਲਿਆਂ ਨੂੰ ਦੱਸਣਾ ਚਾਹੁੰਦੇ ਆ ਕਿ ਭਾਈ ਨਕਵਾਰੀ ਕੰਪਲੀਟ ਹੋ ਕੇ 10 ਤਰੀਕ ਦੀ ਆ ਗਈ ਆ ਹੁਣ ਫੈਸਲਾ ਆਉਣਾ ਜਿਹੜਾ ਵਾ ਉਹ ਬਾਕੀ ਆ ਵੇਖੋ ਕੀ ਫੈਸਲਾ ਆਉਂਦਾ ਵਾ ਪਰ ਫੈਸਲਾ ਕਰਨ ਤੋਂ ਪਹਿਲਾਂ ਇੱਕ ਵਾਰ ਸੋਚ ਲਿਓ ਜੇ ਜ਼ਰੂਰ ਵੀ ਭਾਈ ਕੋਈ ਵੀ ਜਦੋਂ ਫੈਸਲਾ ਕਰਨਾ ਵਾ ਤੇ ਸ਼ਾਨਵੀਨ ਪੂਰੀ ਕਰਕੇ ਕਰਿਓ ਜੇ ਕਿਉਂਕਿ ਅਸੀਂ ਤਾਂ ਪਹਿਲਾ ਹੀ ਮੈਦਾਨ ਦੇ ਵਿੱਚ ਆ ਸ਼ੰਭੂ ਤੇ ਬੈਠੇ ਹੋਇਆ ਆ ਕਣੌਰੀ ਤੇ ਬੈਠੇ ਆ ਇਸ ਕਰਕੇ ਜਿਹੜੀ ਬਣਦੀ ਸਜ਼ਾ ਉਹ ਦਿੱਤੀ ਜਾਵੇ ਅਸੀਂ ਸਜ਼ਾ ਤੋਂ ਨਹੀਂ ਭਾਈ ਦੇ ਪਰ ਇੱਕ ਤਰਫਾ ਸਜ਼ਾ ਜਿਹੜੀ ਉਹ ਨਹੀਂ ਹੋਣੀ ਚਾਹੀਦੀ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ